ਲਓ ਜੀ ਮਿੱਤਰੋ, farmtrack 60 ਵਿਕਾਊ ਆ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਚੱਲਦਾ ਦੇਖੀ ਜਾਂਦੇ ਹੋ। ਮਾਲਕ ਤੁਹਾਨੂੰ ਪੂਰੀ ਤਸੱਲੀ ਕਰਕੇ ਦਿਖਾਈ ਜਾਂਦੇ ਆ ਬਈ ਜੀ, ਬ੍ਰੇਕਾਂ ਤੇ ਨੱਪ ਨੱਪ ਕੇ ਵੀ ਆਦੇ ਵੀ ਜਿਵੇਂ ਅੱਜ ਕੱਲ ਮੰਡੀ ਦੇ ਵਿੱਚ ਕਰੇਜ ਆ ਨਾ, ਆਮ ਚੈੱਕ ਕਰਦੇ ਆ ਤਾਂ ਉਵੇਂ ਚੈੱਕ ਕਰਾਈ ਜਾਂਦੇ ਆ ਤੁਹਾਨੂੰ ਘਰੋਂ ਵੀ ਚੈੱਕ। ਚਲੋ ਇੰਜਨ ਗੇਅਰ ਦੀ ਮਾਲਕ ਕਹਿੰਦੇ ਓਕੇ ਰਿਪੋਰਟ ਆ ਤੇ ਬਲੋ ਜਾਂ ਲੀਕਿੰਗ ਸ਼ੀਕਿੰਗ ਕਿਤੋਂ ਵੀ ਨਹੀਂ। ਤੇ ਬਾਕੀ ਬਈ ਜੀ ਮਾਲਕ ਨਾਲ ਆ, ਪੂਰੀ ਡਿਟੇਲ ਲੈ ਕੇ ਦਿੰਨੇ ਆ। ਆਪਣਾ ਨਾਮ, ਪਿੰਡ ਦਾ ਨਾਮ ਜੀ?
ਕਿੰਗਰਾ ਪਿੰਡ ਹੈ ਜੀ ਆਪਣਾ, ਨਾਮ ਮੱਲ ਸਿੰਘ ਹੈ ਜੀ।
ਹਾਂਜੀ, ਕਿੰਗਰਾਈ ਪੰਜਾਬ ਚ?
ਨਹੀਂ, ਹਰਿਆਣੇ ਚ ਜੀ, ਚੋਰਮਾਰ ਦੇ ਲਾਗੇ ਪੈ ਜਾਂਦਾ ਟੱਪੀ।
ਅੱਛਾ ਜੀ, ਚੋਰ ਮਾਰਦੇ ਲਾਗੇ। ਤਾਂ ਜੀ ਫਾਰਮ 60 ਵਿਕਾਊ ਅੱਜ, ਇੱਕੋ ਹੀ tractor ਆਈ ਆਪਣੇ ਕੋਲ?
ਹਾਂਜੀ, ਕੋਈ ਗੱਲ ਨਹੀਂ,
ਠੀਕ ਹੈ ਜੀ। ਤਾਂ ਜੀ ਕੀ ਕੰਡੀਸ਼ਨ ਪਈ ਹੈ ਜੀ ਆਪਣੇ tractor ਦੀ?
ਓਕੇ ਹੈ ਜੀ। ਇੰਜਨ ਗੇਅਰ ਦਾ ਸਹੀ ਹੈ, ਬਾਹ ਕੇ ਲਿਜਾ ਸਕਦਾ, ਕੋਈ ਬਲੋ ਨਹੀਂ। ਹੁਣ ਤਾਂ ਨਾ ਬਾਹੀ ਦਾ ਟਾਈਮ ਹੈ, ਬਾਕੀ ਸਿਰੇ ਕੋਈ ਬਾਹ ਕੇ ਲਿਜਾ ਸਕਦਾ। ਸੰਦ ਹੈਗੇ ਆਪਣੇ ਕੋਲੇ, ਪਾ ਕੇ ਜਿੰਨਾ ਚਿਰ ਮਰਜ਼ੀ ਬਾਹ ਕੇ ਲੈ
ਫੇਰ ਲੈ ਕੇ ਜਾਵੇ ਤਸੱਲੀਆਂ ਕਰਕੇ,
ਬਾਹ ਕੇ ਲੈ ਜਾਵੇ ਜੀ, ਕੋਈ ਲਾਂਭੇ ਵਾਲਾ ਗੱਲ ਹੀ ਨਹੀਂ।
ਲਾਂਬੇ ਵਾਲਾ ਕੋਈ ਕੰਮ ਨਹੀਂ।
ਇੱਕ ਨੰਬਰ tractor ਹੈ ਜੀ, ਓਕੇ ਦੀ ਰਿਪੋਰਟ ਹੈ ਜੀ।
ਠੀਕ ਹੈ ਜੀ। ਮੰਨ ਲਓ ਹੁਣ ਤਾਂ ਸੀਜ਼ਨ ਦਾ ਟਾਈਮ ਹੈ, ਜ਼ਮੀਨਾਂ ਵਿਹਲੀਆਂ, ਤਾਂ ਵੀ ਮਾਲਕਾਂ ਦਾ ਕਹਿਣਾ ਵੀ ਘਰੇ ਸਾਡੇ ਸੰਦ ਖੜੇ ਆ, ਤਸੱਲੀ ਨਾਲ ਬਾਹ ਕੇ ਆ ਕੇ ਫੇਰ ਤੁਸੀਂ ਲੈ ਕੇ ਜਾਇਓ, ਉਹਨਾਂ ਚਿਰ tractor ਦੇ ਹੱਥ ਵੀ ਨਾ ਲਾਇਓ ਭਲਾਂ ਦੀ।
ਵਿਹਲੀਆਂ ਜੀ, ਵਿਹਲੀਆਂ। ਆਪਦੇ ਨਰਮੇ ਦਾ ਕਰਕੇ ਹੀ ਪਿਆ।
ਠੀਕ ਹੈ ਜੀ। ਤਾਂ ਜੀ ਕੀ ਮਾਡਲ ਹੈ ਜੀ tractor?
ਇੱਕ ਮਾਡਲ ਹੈ ਜੀ, 2001 ਮਾਡਲ ਜੀ।
2001 ਮਾਡਲ। ਅੱਛਾ ਜੀ। ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰਾਂ ਦੀ ਕੰਡੀਸ਼ਨ ਹੈਗੀ ਜੀ 60 ਕੁ ਪੈਸੇ ਹੈਗੇ ਪਿਛਲੇ ਟਾਇਰ, 55 60 ਪੈਸੇ।
60 ਪੈਸੇ ਆ। ਟਾਇਰ ਦੋਸਤੋ ਵਧੀਆ ਪਏ ਆ, ਬੇਦਾਗ ਆ, ਕੱਚੇ ਟਾਇਰ ਪਏ ਆ, ਸੋਹਣੇ ਸਾਫ਼। ਤਾਂ ਜਿਹੜੇ ਅੱਗੇ ਵਾਲੇ ਆ ਜੀ,
ਅੱਗੇ ਵਾਲੇ ਜੀ 75 ਪੈਸੇ ਟਾਇਰ ਹੈ।
ਮੰਨ ਲਓ ਚਾਰੇ ਟਾਇਰ ਇਕੱਠੇ ਹੀ ਚੜੇ ਆ ਨਾ, ਅਪੋਲੋ ਦੇ ਹੀ ਆ।
ਹਾਂਜੀ ਹਾਂਜੀ, ਕਾਸੇ ਦੀ ਲੋੜ ਨਹੀਂ ਜੀ, ਹੁਣ ਤਾਂ ਓਕੇ ਦੀ ਰਿਪੋਰਟ ਹੈ tractor.
ਬੈਟਰੀ ਜੀ
ਬੈਟਰੀ ਅਮਰਾਉਣ ਦੀ ਹੈ ਜੀ, ਨਵੀਂ ਬੈਟਰੀ ਹੈ।
ਨਵੀਂ ਬੈਟਰੀ ਆ ਅਮਰੌਨ ਦੀ ਕੰਪਨੀ ਦੀ। ਠੀਕ ਹੈ ਜੀ। ਤਾਂ ਮਗਰਾੜ ਜੀ ਨਾਲ ਦੇ ਆ ਇਹ ਓਰੀਜਨਲ ਹੀ ਪਿਆ ਸਾਰਾ।
ਹਾਂਜੀ,
ਲਓ ਜੀ ਦੋਸਤੋ ਵੇਖ ਸਕਦੇ ਹੋ, ਤਾਂ tractor ਵਧੀਆ ਸੰਭਾਈ ਚ ਪਿਆ ਸੀ ਹਨਾ ਜੀ।
ਨਹੀਂ ਵਧੀਆ ਜੀ, ਆਪਾਂ ਘਰੋਂ ਹੀ ਲਿਆਏ ਜ਼ਿਮੀਦਾਰ ਤੋਂ ਤੇ ਓਕੇ ਰਿਪੋਰਟ ਹੈ ਜਮਾਂ, ਤਸੱਲੀ ਆਪਣੀ ਬਾਹ ਕੇ ਲਿਜਾ ਸਕਦਾ, ਇਦੂ ਉੱਤੇ ਕੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਵੀ ਸਮਾਈ ਚ ਰਿਹਾ ਆਪਣੇ, ਵਧੀਆ ਸਮਾਈ ਚ ਹੀ ਹੈ ਜੀ tractor ਵਧੀਆ।
ਠੀਕ ਹੈ ਜੀ। ਵੀ ਲੀਕ ਸ਼ੀਕ ਤਾਂ ਨਹੀਂ ਬਈ ਕਿਤੋਂ?
ਨਾ ਜੀ, ਲੀਕ ਸੀ ਕਹੇ ਨਹੀਂ, ਬਾਹ ਕੇ ਲੈ ਜਾਈ ਜੀ।
ਠੀਕ ਹੈ ਜੀ,
ਬਾਹਰ ਤਾਂ ਜੀ ਮਾੜਾ ਇੰਜਣ ਦਾ ਪੋਲਾ ਜੀ, ਉਹ ਤਾਂ ਫਿਰ ਲੀਕ ਹੋਊਗਾ ਜੀ, ਤੁਹਾਨੂੰ ਵੀ ਪਤਾ ਹੈ।
ਬਿਲਕੁਲ ਜੀ। ਤਾਂ ਜੀ ਗੱਲ ਐ ਆ ਵੀ ਕਿਸਾਨ ਭਰਾ ਵਿਚਾਰਾ ਘਰੇ ਲੈ ਜੇ, ਮੁੜ ਕੇ ਉਹਨੂੰ ਰੁਪਈਏ ਲਾਉਣਾ ਪੈ ਜੇ ਉੱਤੇ, ਉਹ ਚੱਕਰ ਹੈ ਨਹੀਂ ਆਪਣਾ।
ਹਾਂ, ਉਹ ਚੱਕਰ ਹੈ ਨਹੀਂ ਜੀ, ਇੰਜਣ ਗੇਅਰ ਦਾ ਓਕੇ, ਭਾਵੇਂ ਸਾਰਾ ਦਿਨ ਬਾਹ ਲਈ ਜੀ। ਹੁਣ ਤਾਂ ਬਾਣ ਵੀ ਵਿਹਲੇ, ਆਪਣਾ ਤੇਲ ਆਪਣਾ ਹੋਊਗਾ ਜੀ, ਬਾਣ ਵਾਹੁਣ ਵਾਲੇ ਵੀ ਪਏ ਵਾਹ ਸਕਦੇ।
ਅੱਛਾ ਜੀ, ਫੇਰ ਲੈ ਕੇ ਜਾਵੇ। ਠੀਕ ਹੈ ਜੀ। ਤਾਂ ਜੀ ਕੀ ਰੇਟ ਰੱਖਿਆ ਹੋਇਆ ਫਿਰ?
ਰੇਟ ਇਹਦਾ ਜੀ 2,22,000 ਹੈ ਜੀ, 22,000 ਜੀ।
ਅੱਛਾ ਜੀ, 2,22,000 ਹੈ। ਤਾਂ ਜੀ ਵੇਖੋ ਜਿਵੇਂ ਹੁਣ ਸੀਜ਼ਨ ਦਾ ਟਾਈਮ ਹੈ, ਹਰੇਕ ਕਿਸਾਨ ਭਰਾ ਨੂੰ ਜ਼ਰੂਰਤ ਆ, ਤਾਂ ਜੀ ਉਹਦੇ ਵਾਸਤੇ ਤੁਸੀਂ ਕਿੰਨਾ ਕੁ ਡਿਸਕਾਊਂਟ ਕਰਦੇ ਹੋ?
ਡਬਲ ਕਲੱਚ
2,22,000 ਰੁਪਈਏ ਤਾਂ ਰੱਖਿਆ ਤੁਸੀਂ, ਦੇਣਾ ਕਿੱਥੋਂ ਤੱਕ ਹੈ ਜੀ?
ਦੇ ਦਿਆਂਗੇ ਜੀ, 10 ਦਾ ਦੇ ਦਿਆਂਗੇ ਜੀ, 2.10 ਦਾ।
2.10 ਦਾ 12,000 ਰੁਪਈਆ ਡਿਸਕਾਊਂਟ ਕਰੀ ਜਾਂਦੇ ਹੋ ਫਾਰਮ 60 ਤੇ।
ਹਾਂਜੀ, ਜਮਾਂ ਕਰ ਦਿਆਂਗੇ ਜਮਾਂ।
ਅੱਛਾ ਜੀ, 12,000 ਰੁਪਈਆ ਡਿਸਕਾਊਂਟ ਤੇ ਆ।
ਹਾਂਜੀ,
ਠੀਕ ਹੈ, ਉਹ ਵੀ ਮੰਨ ਲਓ ਹੁਣ ਸੀਜ਼ਨ ਦਾ ਟਾਈਮ ਹੈ, ਕਿਉਂਕਿ ਜੇਕਰ ਅੱਜ ਵਿਕ ਗਿਆ ਤੁਹਾਡਾ ਸਾਧਨ ਤਾਂ ਹੀ ਕੀਮਤ ਹੈ, ਐਦੂਗਾ ਬਾਈ ਜੀ ਕੀਮਤਾਂ ਤਾਂ ਟੁੱਟਣੀਆਂ।
ਸੀਜ਼ਨ ਦਾ ਟਾਈਮ ਹੈ। ਹਾਂਜੀ ਹਾਂਜੀ, ਦੇਖੋ ਜੀ, ਐਂ ਜਦੋਂ ਆਪਾਂ ਸੌਦਾ ਕਰਦੇ ਹਾਂ ਜੀ, ਫਿਰ ਇਹ ਤੇ ਲੀਕ ਤਾਂ ਨਹੀਂ ਹੁੰਦੀ ਨਾ, ਆਪਾਂ 2.10 ਦੇ ਨਾਲ ਥੋੜਾ ਮੋਟਾ ਤਾਂ ਉੱਚਾ ਨੀਵਾਂ ਹੋਈ ਹੋ ਜਾਂਦਾ ਜੀ।
ਮਾਨਤਾਨ ਹੋਰ ਕਰੋਗੇ, ਚੰਗਾ ਮਾਨਤਾਨ ਕਰ ਦਿਓਗੇ।
ਹਾਂਜੀ,
ਤਾਂ ਲਓ ਜੀ ਦੋਸਤੋ, ਫੋਨ ਨੰਬਰ ਬੋਲ ਦਿਓ ਜੀ ਆਪਣਾ।
83076 ਜੀ, 99590 ਜੀ।
ਠੀਕ ਹੈ ਜੀ।
ਲਓ ਜੀ ਦੋਸਤੋ, ਕਰ ਸਕਦੇ ਹੋ ਗੱਲਬਾਤ, ਫੋਨ ਨੰਬਰ ਸਕਰੀਨ ਦੇ ਉੱਤੇ ਚੱਲਦਾ ਦੇਖੀ ਜਾਂਦੇ ਜਿਵੇਂ ਤੁਸੀਂ, ਉਸ ਤੇ ਜਾ ਕੇ ਬਾਈ ਜੀ ਤਾਂ ਸਿੱਧੀ ਮਾਲਕਾਂ ਨਾਲ ਡਾਇਰੈਕਟ ਤੁਸੀਂ ਗੱਲਬਾਤ ਕਰ ਸਕਦੇ ਹੋ। tractor ਦੀ ਕੰਡੀਸ਼ਨ ਮਾਲਕ ਕਹਿੰਦੇ ਬਿਲਕੁਲ ਓਕੇ ਰਿਪੋਰਟ ਆ, ਤਸੱਲੀ ਨਾਲ ਸਾਡੇ ਘਰੇ ਸਾਰੇ ਸੰਦ ਖੜੇ ਆ, ਕੇ ਬਾਹ ਕੇ ਕੁਛ ਵੀ ਜੋੜ ਕੇ ਪਿੱਛੇ ਫੇਰ ਲੈ ਕੇ ਜਾਇਓ, ਉਨਾ ਚਿਰ tractor ਘਰੋਂ ਨਾ ਹਲਾਇਓ।